ਤਾਂ ਅੱਜ ਆਖਿਰਕਾਰ ਉਹ ਦਿਨ ਆ ਗਿਆ ਜਦੋਂ ਜਿਹੜੀ ਵਿਸ਼ਾਲ ਰੱਥ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਹੈ ਸ਼੍ਰੀ ਤਿਰੂਪਤੀ ਬਾਲਾ ਜੀ। ਤਾਂ ਬਿਲਕੁਲ ਤੁਸੀਂ ਮੇਰੇ ਪਿੱਛੇ ਦੇਖੋਗੇ ਵੀ ਸਾਰਾ ਜਿਹੜਾ ਲੁਧਿਆਣਾ ਸਜਿਆ ਹੋਇਆ ਹੈ। ਤਾਂ ਸਾਡੇ ਨਾਲ ਮੌਜੂਦ ਵੀ ਨੇ। ਜੈ ਗੋਵਿੰਦਾ ਜੀ।
ਜੈ ਗੋਵਿੰਦਾ।
ਅੱਜ ਉਹ ਦਿਨ ਆ ਗਿਆ ਜਿਹਦਾ ਬਹੁਤ ਸਮੇਂ ਤੋਂ ਇੰਤਜ਼ਾਰ ਸੀਗਾ, 3 ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ ਸੀਗੀਆਂ ਤੇ ਰੱਥ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਜੈ ਗੋਵਿੰਦਾ। ਤੁਸੀਂ ਕਹਿ ਸਕਦੇ ਹੋ ਕਿ ਲੁਧਿਆਣਾ ਨਗਰੀ ਪਿਛਲੇ 3 ਮਹੀਨਿਆਂ ਤੋਂ ਕਰ ਰਹੀ ਸੀ, ਲੇਕਿਨ ਸ਼੍ਰੀ ਤਿਰੂਪਤੀ ਬਾਲਾਜੀ ਦੀ ਟਰਸਟ ਹੈ ਜਿਹੜੀ ਪਿਛਲੀ ਰੱਥ ਯਾਤਰਾ ਹੋਈ 22 ਦਸੰਬਰ ਦੀ, ਉਹ ਅਗਲੀ ਜਿਹੜੀ ਰੱਥ ਯਾਤਰਾ ਦੀ ਤਿਆਰੀਆਂ ਉਹ 1 ਜਨਵਰੀ 2025 ਤੋਂ ਹੀ ਸ਼ੁਰੂ ਹੋ ਗਈਆਂ ਸੀ।
ਹਾਂਜੀ,
ਔਰ ਤੁਸੀਂ ਉਹਦੀ ਮਿਹਨਤ ਸਦਕਾ ਅੱਜ ਦੇਖ ਸਕਦੇ ਹੋ ਕਿ ਲੁਧਿਆਣਾ ਨਗਰੀ ਦੇ ਵਿੱਚ ਜਿਹੜਾ ਜਨ ਸੈਲਾਬ ਹੈ ਉਹ ਦੇਖਣ ਨੂੰ ਮਿਲ ਰਿਹਾ। ਸ਼ਰਧਾਲੂ ਜਿਹੜੇ ਆ ਸੜਕਾਂ ਤੇ ਉਤਰ ਚੁੱਕੇ ਨੇ ਔਰ ਭਗਵਾਨ ਨੂੰ ਨਤਮਸਤਕ ਹੋਣ ਲਈ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ। ਜੈ ਗੋਵਿੰਦਾ ਜੈ ਗੋਵਿੰਦਾ ਦੇ ਜੈਕਾਰਿਆਂ ਦੇ ਨਾਲ ਪੂਰਾ ਲੁਧਿਆਣਾ ਨਗਰ ਗੂੰਜ ਰਿਹਾ ਔਰ ਭਗਵਾਨ ਰੱਥ ਤੇ ਵਿਰਾਜਮਾਨ ਨੇ। ਸਾਰਿਆਂ ਦਾ ਜੀਵਨ ਬਦਲੇਗਾ, ਭਗਵਾਨ ਸਭ ਦੇ ਉੱਪਰ ਆਪਣੀ ਅਨੰਨਿਆ ਕਿਰਪਾ ਬਰਸਾਣਗੇ। ਔਰ ਸ਼੍ਰੀ ਤਿਰੂਪਤੀ ਬਾਲਾਜੀ ਦੀ ਟਰਸਟ ਦੇ ਸਮੁੱਚੇ ਪਦਾਧਿਕਾਰੀਆਂ ਵੱਲੋਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਪਰਵ ਦੀਆਂ ਬਹੁਤ-ਬਹੁਤ ਵਧਾਈ ਦਿੰਦਾ ਜੀ। ਜੈ ਗੋਵਿੰਦਾ।
ਜਿੱਥੇ ਅੱਜ ਰੱਥ ਯਾਤਰਾ ਸੀਗੀ ਤਾਂ ਉੱਥੇ ਵੱਡੇ ਮੰਤਰੀ ਵੀ ਇੱਥੇ ਦੇਖਣ ਨੂੰ ਮਿਲੇ, ਜਿੱਥੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਕਿ ਇੱਕ ਤਿਰੂਪਤੀ ਬਾਲਾ ਜੀ ਦਾ ਸਥਾਨ ਇਦਾਂ ਦਾ ਜਿੱਥੇ ਸਾਰੇ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਧਰਮ ਦੇ ਨਾਲ ਜੁੜੇ ਨੇ।
ਇਹ ਸਾਡਾ ਜਿਹੜਾ ਇੱਕ ਸਮਾਜ ਹੈ ਸਨਾਤਨ ਧਰਮ ਨੂੰ ਮੰਨਦਾ। ਅੱਜ ਸਨਾਤਨ ਧਰਮ ਦਾ ਜਿਹੜਾ ਪਰਚਮ ਹੈ ਉਹ ਬਹੁਤ ਵੱਡਾ ਉੱਪਰ ਲਹਿਰਾ ਰਿਹਾ ਔਰ ਉਸ ਦਾ ਹੀ ਅੱਜ ਇੱਕ ਨਤੀਜਾ ਸੀ ਜਦੋਂ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਲక్ష్ਮੀ ਔਰ ਮਾਂ ਭੂਦੇਵੀ ਰੱਥ ਤੇ ਵਿਰਾਜਮਾਨ ਹੋਏ ਤਾਂ ਜਿੰਨੇ ਵੀ ਰਾਜਨੇਤਾ ਸੀ, ਖਾਸ ਤੌਰ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਤੋਂ ਸਾਡੇ ਮਾਨਯੋਗ ਸਤਿਕਾਰਯੋਗ ਸਾਡੇ ਇਕਬਾਲ ਸਿੰਘ ਲਾਲਪੁਰੀਆ ਜੀ ਜਦੋਂ ਆਏ ਤਾਂ ਉਹਨਾਂ ਨੇ ਵੀ ਆਰਤੀ ਕੀਤੀ ਔਰ ਪੰਜਾਬ ਸਰਕਾਰ ਦੇ ਸੰਜੀਵ ਅਰੋੜਾ ਜੀ ਮੰਤਰੀ ਸਾਹਿਬ, ਉਹਨਾਂ ਨੇ ਵੀ ਆਰਤੀ ਕਰਕੇ ਭਗਵਾਨ ਦਾ ਆਸ਼ੀਰਵਾਦ ਲਿੱਤਾ ਔਰ ਲੁਧਿਆਣਾ ਦੇ ਮੇਅਰ ਮੈਮ ਨੇ ਵੀ ਆ ਕੇ ਆਸ਼ੀਰਵਾਦ ਲਿੱਤਾ। ਉੱਥੇ ਨਾਲ ਨਾਲ ਸਾਡੇ ਪੂਰਵ ਕੈਬਨਿਟ ਮੰਤਰੀ ਜਥੇਦਾਰ ਹੀਰਾ ਸਿੰਘ ਗਾਬੜੀਆ ਜੀ, ਉਹਨਾਂ ਨੇ ਵੀ ਆ ਕੇ ਨਤਮਸਤਕ ਹੋ ਕੇ ਭਗਵਾਨ ਦਾ ਆਸ਼ੀਰਵਾਦ ਲਿੱਤਾ ਜੀ। ਔਰ ਕਾਂਗਰਸ ਦੇ ਸਾਡੇ ਜਿਹੜੇ ਨੇ ਜ਼ਿਲ੍ਹਾ ਪ੍ਰਧਾਨ ਤਲਵਾੜ ਸਾਹਿਬ, ਉਹਨਾਂ ਨੇ ਵੀ ਆ ਕੇ ਆਸ਼ੀਰਵਾਦ ਲਿੱਤਾ।
ਹਾਂਜੀ,
ਔਰ ਵੈਸਟ ਹਲਕੇ ਦੇ ਸਾਡੇ ਹਲਕਾ ਇੰਚਾਰਜ ਜੀਵਨ ਗੁਪਤਾ ਜੀ, ਉਹ ਵੀ ਭਗਵਾਨ ਨੂੰ ਨਤਮਸਤਕ ਹੋਏ। ਇੱਥੇ ਜਿੱਥੇ ਨੇ ਸਾਰਿਆਂ ਨੇ ਆ ਕੇ ਕੀਤਾ, ਉੱਥੇ ਸਾਡੇ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਦੇ ਸਾਡੇ ਮੁੱਖ ਪਦਾਧਿਕਾਰੀਆਂ ਦੇ ਰੂਪ 'ਚੋਂ ਪੰਜਾਬ ਸਰਕਾਰ ਦੇ ਚੇਅਰਮੈਨ ਸਾਡੇ ਵਿਜੇ ਦਾਨਵ ਜੀ, ਉਹ ਵੀ ਨਤਮਸਤਕ ਹੋਏ ਜੀ। ਜੈ ਗੋਵਿੰਦਾ।
ਜੈ ਗੋਬਿੰਦਾ ਜੀ। ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ ਅੱਜ?
ਆਓ, ਰੱਥ ਤੇ ਵਿਰਾਜਮਾਨ ਨੇ ਭਗਵਾਨ, ਸਾਰੇ ਦਰਸ਼ਨ ਕਰੋ, ਆਪਣੇ ਜੀਵਨ ਨੂੰ ਨਿਹਾਲ ਕਰੋ।
ਜੈ ਗੋਵਿੰਦਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਗੋਵਿੰਦਾ, ਜੈ ਗੋਪਾਲਾ। ਜਿਵੇਂ ਕਿ ਅੱਜ ਪੂਰਾ ਸ਼ਹਿਰ ਸਜਿਆ ਹੋਇਆ ਹੈ ਤੇ ਭਗਵਾਨ ਪ੍ਰਭੂ ਜੀ ਰੱਥ ਤੇ ਸਵਾਰ ਹੋ ਕੇ ਆ ਰਹੇ ਆ, ਤੇ ਹਰ ਸਾਲ ਦੀ ਤਰ੍ਹਾਂ ਸਾਡੀ ਨਵਯੁਗ ਸੇਵਾ ਸੁਸਾਇਟੀ ਵੱਲੋਂ ਜੋ ਕਿ ਸੋਨੀ ਸੇਵਾ ਹੁੰਦੀ ਹੈ, 151 ਜਿਹੜੇ ਸਾਡੇ ਮੈਂਬਰ ਨੇ ਰੱਥ ਦੇ ਅੱਗੇ ਜਿਹੜੇ ਕਿ ਸੋਨੀ ਸੇਵਾ ਕਰਦੇ ਆ ਰਹੇ ਹੋ, ਤੁਸੀਂ ਦੇਖ ਸਕਦੇ ਹੋ। ਤੇ ਪਰਮਾਤਮਾ ਅੱਗੇ, ਪ੍ਰਭੂ ਅੱਗੇ ਇਹੀ ਅਰਦਾਸ ਕਰਦਾ ਕਿ ਸਾਰਿਆਂ ਦੀ ਝੋਲੀ ਭਰੇ ਤੇ ਸਾਰੇ ਹੀ ਪਰਿਵਾਰ 'ਚ ਸੁੱਖ ਸ਼ਾਂਤੀ ਦੇਵੇ। ਜੈ ਛਠੀ ਮਈਆ ਕੀ, ਜੈ ਗੋਵਿੰਦਾ ਕੀ। ਹਰ ਸਾਲ ਦੇਖੋ ਸਾਨੂੰ ਇੱਥੇ ਸੇਵਾ ਕਰਕੇ ਬਹੁਤ ਹੀ ਆਨੰਦ ਮਿਲਦਾ ਹੈਗਾ ਤੇ ਬਹੁਤ ਹੀ ਖੁਸ਼ੀਆਂ ਮਿਲਦੀਆਂ ਹੈਗੀਆਂ, ਤੇ ਹਰੇਕ ਜਿੰਨੇ ਮੈਂਬਰ ਹੈਗੇ ਬੜੀ ਤਨ ਮਨ ਨਾਲ ਸੇਵਾ ਕਰਦੇ ਨੇ, ਤੇ ਹਰ ਸਾਲ ਐਵੇਂ ਹੀ ਸਾਡੀ ਸੁਸਾਇਟੀ ਵੱਲੋਂ ਇਸ ਰਥ ਯਾਤਰਾ 'ਚ ਸੇਵਾ ਲਗਾਤਾਰ ਜਾਰੀ ਰਹੇਗੀ ਜਦ ਤੱਕ ਰਥ ਯਾਤਰਾ ਹੁੰਦੀ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ
ਯੂਥ ਟੁੱਟਦਾ ਜਾ ਰਿਹਾ ਸਮਾਜਿਕ।
ਯੂਥ ਨੂੰ ਇਹੀ ਕਹਿਣਾ, ਜਿਹੜੇ ਚੰਗੇ ਕੰਮ ਵਾਲੇ ਪਾਸੇ ਜੁੜੋ, ਜਿਵੇਂ ਕਿ ਸੰਸਥਾਵਾਂ ਨੇਕ ਸੇਵਾਵਾਂ ਤੇ ਕੰਮ ਕਰ ਰਹੀ ਆ, ਲੰਗਰ ਲਾਉਂਦੀਆਂ ਜਾਂ ਪਰਮਾਤਮਾ ਨਾਲ ਜੁੜੇ ਆ। ਜਿਸ ਤਰ੍ਹਾਂ ਸਾਡੀ ਸੁਸਾਇਟੀ ਦੇ ਨਾਲ ਜਿੰਨੇ ਵੀ ਬਹੁਤ ਹੀ 151 ਜਿਹੜੇ ਯੂਥ ਨੇ ਇਹ ਸੇਵਾ ਕਰ ਰਹੇ ਨੇ, ਇਸ ਤਰ੍ਹਾਂ ਤੁਸੀਂ ਵੀ ਅੱਗੇ ਵੱਧ ਚੜ੍ਹ ਕੇ ਪ੍ਰਭੂ ਦੇ ਚਰਨਾਂ 'ਚ ਨਾਲ ਜੁੜੋ ਤੇ ਸੇਵਾ ਕਰੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਛਠੀ ਮਈਆ ਕੀ, ਜੈ ਗੋਵਿੰਦਾ, ਜੈ ਗੋਪਾਲਾ।
ਦੇਖੋ, ਸਾਡੇ ਲੁਧਿਆਣੇ ਵਾਸਤੇ ਬੜਾ ਹੀ ਸੁਭਾਗ ਵਾਲਾ ਦਿਨ ਹੈ ਜਦੋਂ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਸਵੈਮ ਅੱਜ ਦਰਸ਼ਨ ਦੇਣ ਵਾਸਤੇ ਭਗਤ ਜਨਾਂ ਨੂੰ ਆ ਰਹੇ ਨੇ। ਔਰ ਬੜੇ ਖੁਸ਼ੀ ਦੀ ਗੱਲ ਹੈ ਕਿ ਰਾਧਾ ਰਮਨ ਫੂਲ ਬੰਗਲਾ ਪਰਿਵਾਰ ਵੱਲੋਂ ਅੱਜ ਨਿੱਕਾਮਲ ਜੁਐਲਰਸ ਦੇ ਸ਼ੋਰੂਮ ਦੇ ਬਾਹਰ ਲੰਗਰ ਦਾ ਆਯੋਜਨ ਕੀਤਾ। ਬਹੁਤ ਲੰਗਰ ਲੱਗੇ ਹੋਏ ਨੇ। ਸੋ ਇਹ ਪੂਰੀ ਟੀਮ ਤੇ ਵੀ ਮੈਂ ਸਮਝਦਾ ਭਗਵਾਨ ਦੀ ਵਿਸ਼ੇਸ਼ ਕਿਰਪਾ ਹੈ, ਜਿਨ੍ਹਾਂ ਨੇ ਆਸ਼ੀਰਵਾਦ ਸਦਕਾ ਅੱਜ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਮੈਂ ਭਗਵਾਨ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਇਹ ਜਿਹੜੀ ਟੀਮ ਹੈ, ਅਸ਼ੋਕ ਜੀ ਹੋਣ, ਅਨਿਲ ਜੀ ਹੋਣ, ਬੱਬੂ ਭਾਈ ਸਾਹਿਬ ਹੋਣ, ਸਭ ਜਿੰਨੇ ਵੀ ਆਪਣੇ ਰਾਧਾ ਰਮਨ ਫੂਲ ਬੰਗਲਾ ਦੀ ਟੀਮ ਹੈ ਪੂਰੀ, ਉਹ ਹਮੇਸ਼ਾ ਇਸ ਤਰ੍ਹਾਂ ਹੀ ਧਰਮ ਦਾ ਕੰਮ ਕਰਦੇ ਰਹਿੰਦੇ ਨੇ, ਸਮਾਜ ਦਾ ਕੰਮ ਕਰਦੇ ਰਹਿੰਦੇ ਨੇ, ਗਰੀਬ ਗਰੂਬੜੇ ਦੀ ਵੀ ਬਹੁਤ ਸਹਾਇਤਾ ਕਰਦੇ ਨੇ। ਮੈਨੂੰ ਇਸ ਬਾਰੇ ਪੂਰੀ ਜਾਣਕਾਰੀ ਹੈ। ਉਹ ਇਸ ਵਿਸ਼ੇਸ਼ ਉਤਸਵ 'ਤੇ ਵੀ ਅੱਜ ਲੰਗਰ ਦਾ ਆਯੋਜਨ ਕੀਤਾ ਹੈ। ਮੇਰੇ ਵੱਲੋਂ ਤਾਂ ਇਹੀ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਦੀ ਪੂਰੀ ਟੀਮ ਤੇ ਆਪਣੀ ਕਿਰਪਾ ਬਣਾ ਕੇ ਰੱਖਣ ਔਰ ਜਿੰਨੇ ਭਗਤ ਜਨ, ਖਾਸ ਕਰਕੇ ਸਾਡਾ ਲੁਧਿਆਣਾ ਸ਼ਹਿਰ, ਕਿਉਂਕਿ ਅੱਜ ਭਗਵਾਨ ਸਵੈਮ ਇੱਥੇ ਨੇ, ਇਸ ਕਰਕੇ ਸਭ ਤੇ ਆਪਣੀ ਵਿਸ਼ੇਸ਼ ਕਿਰਪਾ ਕਰਨ, ਸਭ ਨੂੰ ਵਿਸ਼ੇਸ਼ ਆਸ਼ੀਰਵਾਦ ਦੇਣ, ਸਭ ਤੇ ਜਿੱਦਾਂ ਦੀ ਵੀ ਜਿਹਦੀ ਜਿਹਦੀ ਮਨ ਦੀ ਇੱਛਾ ਉਹਨੂੰ ਪੂਰੀ ਕਰਨ, ਇਹੀ ਕਾਮਨਾ ਕਰਦਾ। ਜੈ ਗੋਬਿੰਦਾ।
ਰਾਧੇ ਰਾਧੇ। ਅੱਜ ਅਸੀਂ ਨਿੱਕਾ ਮਲ ਜਵੈਲਰਸ ਐਂਡ ਸੰਸ ਦੇ ਉੱਪਰ ਖੜ੍ਹੇ ਹਾਂ ਔਰ ਬਹੁਤ ਹੀ ਪ੍ਰਭੂ ਦੀ ਕਿਰਪਾ ਹੋਈ ਹੈ ਕਿ ਅੱਜ ਜਿਹੜਾ ਦਿਨ ਹੈ ਇਹ ਬਹੁਤ ਬਹੁਤ ਹੀ ਮਹਾਨ ਦਿਨ ਹੈ। ਔਰ ਅਸੀਂ ਸਾਰਾ ਪਰਿਵਾਰ, ਰਾਧਾ ਰਮਨ ਪਰਿਵਾਰ, ਔਰ ਅੱਜ ਜੀਵਨ ਭਾਈ ਸਾਹਿਬ ਵੀ ਆਏ, ਇਹਨਾਂ ਨੇ ਆਸ਼ੀਰਵਾਦ ਦਿੱਤਾ। ਇਸ ਗੱਲ ਦੇ ਬੜੇ ਆਭਾਰੀ ਹਾਂ ਕਿ ਇੱਦਾਂ ਦੇ ਕਾਰਜ ਹੁੰਦੇ ਰਹਿਣ ਔਰ ਇਹ ਲੰਗਰ ਚੱਲਦੇ ਰਹਿਣ ਔਰ ਇੱਦਾਂ ਹੀ ਹੱਸਦੇ ਖੇਡਦੇ, ਨੱਚਦੇ ਟੱਪਦੇ, ਰਾਧੇ ਰਾਧੇ ਕਰਦੇ ਰਹੀਏ। ਜੈ ਗੋਵਿੰਦਾ, ਜੈ ਗੋਵਿੰਦਾ।